ਪਾਰਟੀ ਮਜ਼ਬੂਤ ਹੋਵੇ ਔਰ ਤਕੜੀ ਹੋ ਕੇ ਕੌਮ ਦੀ ਸੇਵਾ ਕਰ ਸਕੇ।
Bhunder ਜੀ, Charanjit Brar ਨੇ ਚਿੱਠੀ ਲਿਖੀ ਹੈ ਕਿ ਪੰਜ ਮੈਂਬਰੀ ਕਮੇਟੀ ਬਣਾਈ ਜਾਏ, ਜਿਹੜੇ ਫੈਸਲੇ ਲਏ ਤੇ ਜਿਹੜੀ ਮਾਫੀ ਮੰਗੀ ਗਈ ਸੀ ਅਕਾਲ ਤਖਤ ਸਾਹਿਬ ਤੋਂ, ਉਹ ਵਿਧੀ ਵਿਧਾਨ ਸਹੀ ਨਹੀਂ ਸੀ, ਪ੍ਰੋਪਰ ਇੱਕ ਤਰੀਕੇ ਨਾਲ ਮੰਗੀ ਜਾਏ। ਹੁਣ ਇਸ ਵਾਰ ਉੱਠਣ ਲੱਗੇ ਨੇ।
ਇਹ ਸੁਝਾਅ ਉਹਨਾਂ ਦੇ, ਮੈਂ ਕਿਸੇ ਤੇ ਕੋਈ ਨਿੱਜੀ ਕਮੈਂਟ ਨਹੀਂ ਕਰਨਾ ਚਾਹੁੰਦਾ। ਮੈਂ ਕਹਿੰਦਾ ਕਿ ਜਿਹੜੇ ਸੁਝਾਅ ਅਸੀਂ ਓਪਨਲੀ ਕਰਦੇ ਹਾਂ ਗੱਲਾਂ, ਇਹ ਬਹਿ ਕੇ ਪਾਰਟੀ 'ਚ ਕਰਨੀਆਂ ਚਾਹੀਦੀਆਂ। ਹਰ ਹਰ ਜਿਹੜਾ ਮੈਂਬਰ ਹੈ ਪਾਰਟੀ ਦਾ, ਉਹ ਮੈਂਬਰ ਹੈ, ਹਰ ਇੱਕ ਨੂੰ ਪ੍ਰਧਾਨ ਜੀ ਸਮਾਂ ਦਿੰਦੇ ਨੇ। ਕੋਰ ਕਮੇਟੀ ਦੀ ਮੀਟਿੰਗ ਵੀ ਇਸੇ ਕਰਕੇ ਬੁਲਾਈ ਹੈ ਤਾਂ ਕਿ ਸਾਰੇ ਇਸ਼ੂਆਂ ਤੇ ਕਿ ਅਸੈਂਬਲੀ 'ਚ ਕੀ ਹੋ ਰਿਹਾ ਹੈ, ਪਿੱਛੇ ਬੜੀ ਮਿਹਨਤ ਕੀਤੀ ਵਰਕਰਾਂ ਨੇ, ਧੰਨਵਾਦ ਵੀ ਕਰਨਾ ਹੈ। ਹੋਰ ਸਾਡੇ ਇਸ਼ੂ ਨੇ, ਇਹਨਾਂ ਇਸ਼ੂਆਂ ਤੇ ਗੱਲ ਕਰਨੀ ਹੈ। ਪਾਰਟੀ ਉਸੇ ਵਾਸਤੇ ਮੀਟਿੰਗ ਬੁਲਾਈ ਗਈ ਹੈ। ਸੋ ਮੈਂ ਤਾਂ ਜੋ ਮੇਰਾ ਨਿੱਜੀ ਪਾਰਟੀ 'ਚ ਆਉਣ ਤੋਂ ਬਾਅਦ ਜ਼ਿੰਦਗੀ ਦਾ ਸਫ਼ਰ ਹੈ, ਮੈਂ ਤਾਂ ਇੱਕ ਗੱਲ ਸਿੱਖਿਆ ਕਿ ਜੋ ਪਾਰਟੀ ਦਾ ਡਿਸਪਲਿਨ ਹੈ ਉਸ ਤੋਂ ਕਦੇ ਬਾਹਰ ਜਾ ਕੇ ਜਿਹੜਾ ਬੰਦਾ ਗੱਲ ਕਰਦਾ ਉਹ ਪਾਰਟੀ ਦਾ ਨਹੀਂ ਕਹਾ ਸਕਦਾ ਕਿ ਮੈਂ ਅਕਾਲੀਆਂ ਤੇ ਪਾਰਟੀ ਤੇ ਨੁਕਤਾਚੀਨੀ ਕਰਦਾ। ਦੋ ਗੱਲਾਂ ਇਕੱਠੀਆਂ ਨਹੀਂ ਚੱਲਦੀਆਂ।
Bhunder ਸਾਹਿਬ, ਇੱਕ ਅ, ਬੀਬੀ ਹਰਸਿਮਰਤ ਬਾਦਲ ਦੀ ਇੱਕ ਚਿੱਠੀ ਵਾਇਰਲ ਹੋ ਰਹੀ ਹੈ ਕਿ ਉਹਨਾਂ ਨੂੰ ਸੈਂਟਰ ਗਵਰਨਮੈਂਟ 'ਚ ਲਿਆਉਣ ਦਾ ਇੱਕ ਅ, ਸੀਗਾ ਤੇ ਉਹਨਾਂ ਨੇ ਉਹਦਾ ਠੁਕਰਾ ਦਿੱਤਾ। ਉਹਦੇ 'ਚ ਕਿੰਨੀ ਕੁ ਸੱਚਾਈ ਹੈਗਾ?
ਇਹ ਜਦੋਂ ਸਾਡਾ ਇਸ਼ੂ, ਅਸੀਂ ਸਾਡਾ ਮੈਨੀਫੈਸਟੋ ਹੀ ਪੜ੍ਹ ਲਓ, ਸਾਡੇ ਮੈਨੀਫੈਸਟੋ 'ਚ ਕਿ ਅਸੀਂ ਇੱਕ ਕੌਮ ਆ, ਇੱਕ ਧਰਮ ਹੈਗਾ, ਸਾਡੀ ਇੱਕ ਪਾਰਟੀ ਉਸ ਖੂਨ ਚੋਂ ਨਿਕਲੀ, ਉਹਦੇ 'ਚ ਕੁਝ ਏਜੰਡਾ ਹੈ। ਉਹ ਏਜੰਡੇ ਦੇ ਬੇਸ ਤੇ ਸਾਡਾ ਨਾ ਕੋਈ ਦੁਸ਼ਮਣ ਨਾ ਮਿੱਤਰ। ਸਾਨੂੰ ਕਾਂਗਰਸ ਨੇ ਵੀ ਸਾਡਾ ਉਹ ਏਜੰਡਾ ਨਹੀਂ ਦਿੱਤਾ, ਸਾਨੂੰ ਕੁੱਟਿਆ। ਬੀਜੇਪੀ ਨੇ ਵੀ ਉਸ ਤੋਂ ਅੱਗੇ ਵਧ ਕੇ ਅੱਗੇ ਨੁਕਸਾਨ ਕੀਤਾ। ਇਸ ਕਰਕੇ ਸਾਡਾ ਜੋ ਏਜੰਡਾ ਹੈ, ਜੋ ਸਾਡੇ ਏਜੰਡੇ ਦੀ ਗੱਲ ਮੰਨੇਗਾ, ਅਸੀਂ ਉਸ ਤੇ ਕੋਈ ਉਲਟ ਹਾਂ ਨਹੀਂ, ਅਸੀਂ ਗੱਲ ਸੁਣ ਲਵਾਂਗੇ। ਜਿੰਨਾ ਚਿਰ ਸਾਡਾ ਏਜੰਡਾ ਨਹੀਂ ਮੰਨਿਆ ਜਾਂਦਾ, ਸਾਡੇ ਵਾਸਤੇ ਕੋਈ ਸੀਟਾਂ ਰਾਜ ਜਾਂ ਰਾਜ ਭਾਗ ਸ਼ਾਮਲ ਹੋਣਾ ਜਾਂ ਦੋ ਐਮਪੀ ਚਾਰ ਐਮਪੀ ਬਣ ਜਾਣਾ ਸਾਡੇ ਵਾਸਤੇ ਇਸ਼ੂ ਨਹੀਂ। ਮੈਂ ਉਹੀ ਕਹਿਣਾ ਕਿ ਇਤਿਹਾਸ ਪੜ੍ਹੋ ਸਾਡਾ। ਅਸੀਂ ਕਦੇ ਅਕਾਲੀ ਦਲ ਕਿਤੇ ਐਮਪੀਆਂ ਚੋਂ ਜੰਮਿਆ? ਅਕਾਲੀ ਦਲ ਤਾਂ ਖੂਨ ਦੇ ਕੇ ਪੈਦਾ ਹੋਇਆ।
ਕੀ ਆਫਰ ਆਈ ਸੀਗੀ ਸੈਂਟਰ ਤੋਂ?
ਕਿਆ ਫਿਊਚਰ ਵਿੱਚ ਬੀਜੇਪੀ ਚ ਹੋ ਸਕਦਾ?
ਆਫਰ ਆਈ ਸੀਗੀ ਵੈਸੇ?
Bhunder ਸਾਹਿਬ ਕਹਿ ਰਹੇ ਹੋ ਕਿ ਅਕਾਲੀ ਦਲ ਡਿਸਪਲਿਨ ਪਾਰਟੀ ਹੈ, ਅ, ਜੇਕਰ ਕੋਈ ਡਿਸਪਲਿਨ ਤੋਂ ਬਾਹਰ ਜਾਂਦਾ ਹੈ ਤਾਂ ਉਹ ਮੈਂਬਰ ਕਹਾਉਣ ਦਾ ਹੱਕਦਾਰ ਨਹੀਂ, ਉਹ ਸ਼੍ਰੋਮਣੀ ਅਕਾਲੀ ਦਲ ਕਹਾਉਣ ਦਾ ਆਗੂਦਾਰ ਨਹੀਂ ਹੈਗਾ। ਕੀ ਇਸ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਵੀ ਆਉਂਦੇ ਨੇ, ਕਿਉਂਕਿ ਉਹ ਵੀ ਪਾਰਟੀ ਦੇ ਡਿਸਪਲਿਨ ਲਾਈਨ ਤੋਂ ਬਾਹਰ ਚੱਲ ਰਹੇ ਨੇ?
ਨਹੀਂ, ਮੈਂ ਕਿਸੇ ਮੈਂ ਕਿਸੇ ਦਾ ਨਿੱਜੀ ਨਾਂ ਨਹੀਂ ਲੈਂਦਾ। ਮੈਂ ਕਹਿੰਦਾ ਜੋ ਵੀ ਸਿਆਣੇ ਤੋਂ ਸਿਆਣਾ ਬੰਦਾ ਹੈ, ਪਾਰਟੀ ਜੋ ਕਹਿੰਦਾ ਕਿ ਮੈਂ ਅਕਾਲੀ ਹਾਂ, ਤੇ ਅਕਾਲੀ ਦਲ ਦੇ ਅੰਦਰ ਬਹਿ ਕੇ ਉਸ ਨੂੰ ਗੱਲ ਕਰਨੀ ਚਾਹੀਦੀ ਹੈ। ਇਸ ਕਰਕੇ ਕਦੇ ਵੀ ਇਸ ਗੱਲ ਤੇ ਨਹੀਂ ਪੈਣਾ ਚਾਹੀਦਾ ਕਿ ਬਾਹਰ ਅਸੀਂ ਬਿਆਨ ਦਈਏ ਤੇ ਕਹੀਏ ਕਿ ਅਸੀਂ ਪਾਰਟੀ ਦੀ ਗੱਲ ਕਰਦੇ ਹਾਂ। ਮੈਂ ਕਿਸੇ ਇੱਕ ਨੂੰ, ਮੈਂ ਸਾਰਿਆਂ ਨੂੰ ਜਨਰਲੀ ਰਾਏ ਦੇ ਰਿਹਾ।
ਠੀਕ ਹੈ।